ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜਿੱਥੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੇ ਖਿਲਾਫ ਰੋਸ ਜਤਾਇਆ ਹੈ ਕਿ ਕਿਹਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਵੀ ਉਹਨਾਂ ਕਿਹਾ। ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਰਾਹੁਲ ਗਾਂਧੀ ਦੇ ਖਿਲਾਫ ਜੋ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਇਸ ਨੂੰ ਲੈ ਕੇ ਹੁਣ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਇਹ ਗੱਲ ਕਾਂਗਰਸ ਪਾਰਟੀ ਪਠਾਨਕੋਟ ਦੇ ਵੱਲੋਂ ਕਹੀ ਗਈ ਹੈ। ਉਹਨਾਂ ਦੱਸਿਆ ਕਿ ਉੱਥੇ ਇਸ ਨੂੰ ਲੈ ਕੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕਾਂਗਰਸ ਜ਼ਿਲ੍ਹਾ ਪ੍ਰਧਾਨ ਤੇ ਸੁਜਾਨਪੁਰ ਵਿਧਾਇਕ ਨਰੇਸ਼ਪੁਰੀ ਦੀ ਦੇਖਰੇਖ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਤੇ ਪੰਜਾਬ ਕਾਂਗਰਸ ਦੇ ਖਜ਼ਾਨਚੀ ਤੇ ਸਾਬਕਾ ਵਿਧਾਇਕ ਪਠਾਨਕੋਟ ਅੰਮ੍ਰਿਤ ਵੀ ਮੌਜੂਦ ਰਹੇ ਨੇ। ਉਹਨਾਂ ਕਿਹਾ ਕਿ ਪਾਰਟੀ ਦੇ ਸੀਨੀਅਰ ਲੀਡਰਾਂ ਦਾ ਇਹ ਅਪਮਾਨ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਮੁੱਖ ਮੰਤਰੀ ਬੌਖਲਾ ਚੁੱਕੇ ਨੇ, ਇਸ ਦੇ ਲਈ ਅਜਿਹੀਆਂ ਗੱਲਾਂ ਕਰ ਰਹੇ ਨੇ। ਉਹਨਾਂ ਕਿਹਾ ਕਿ ਕਾਂਗਰਸ ਦੇ ਰਾਸ਼ਟਰੀ ਅਧਿਅਕਸ਼ ਲਈ ਐਦਾਂ ਦੀ ਗੱਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਮੌਕੇ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਤੇ ਜੂਨੀਅਰ ਲੀਡਰ ਤੋਂ ਇਲਾਵਾ ਪਾਰਟੀ ਵਰਕਰ ਵੀ ਮੌਜੂਦ ਰਹੇ ਨੇ।
ਨਿੰਦਣਯੋਗ ਗੱਲ ਹੈ ਵੀ ਇੱਕ ਕਿਹੜੇ ਪਦ ਤੇ ਬੈਠਾ ਹੈ ਔਰ ਜਿਹੜੀ ਸੈਂਟਰ 'ਚ ਸੱਤਾ 'ਚ ਸਰਕਾਰ ਹੈ, ਜਿਹਦੇ ਕੋਲੋਂ ਪੰਜਾਬ ਸਰਕਾਰ ਨੂੰ ਕੁਝ ਮਿਲਣਾ ਹੈ, ਤੇ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਸਾਡਾ ਜਿਹੜਾ ਦੇਸ਼ ਦਾ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੀ, ਜਿਹੜੇ ਵਿਪਕਸ਼ ਦੇ ਨੇਤਾ ਨੇ, ਉਹਨਾਂ ਉੱਤੇ ਬਦਤਮੀਜ਼ੀ ਦੀ ਜਿਹੜੇ ਗੱਲਾਂ ਕਰਨੀਆਂ, ਉਹਦੇ ਅੱਜ ਸੰਬੰਧ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਾਡੇ ਛੋਟੇ ਭਰਾ ਨਰੇਸ਼ਪੁਰੀ, ਜਿਹੜੇ ਸਾਡੇ ਮੌਜੂਦਾ ਐਮਐਲਏ ਔਰ ਪਠਾਨਕੋਟ ਦੇ ਜ਼ਿਲ੍ਹੇ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਥੱਲੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ, ਉਸ ਸੰਬੰਧ 'ਚ ਕੀਤਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਅੱਜ ਤੱਕ ਪੰਜਾਬ ਦੀ ਸਰਕਾਰ ਸਵਾ ਤਿੰਨ ਸਾਲ ਤੋਂ ਉੱਪਰ ਬਣੀ ਦੀ ਹੋ ਗਈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿਹੜੀ ਵੀ ਕੋਈ ਬਿਲਡਿੰਗ ਬਣਾਉਣੀ ਹੁੰਦੀ ਆ, ਉਹਦਾ ਪਹਿਲੇ ਨੀਂਹ ਪੱਥਰ ਜਿਹੜਾ ਉਹ ਅੱਛਾ ਰੱਖਿਆ ਜਾਂਦਾ। ਇਹਨਾਂ ਦੀ ਨੀਂਹ ਪੱਥਰ ਹੀ ਝੂਠਾ ਹੈ ਤੇ ਅੱਜ ਤੱਕ ਤੇ ਫਿਰ ਝੂਠ ਹੀ ਹੋਇਆ। ਜੋ ਜੋ ਇਹਨਾਂ ਗੱਲ ਕਹੀ ਸੀ, ਕੋਈ ਉਹਦੇ ਉੱਤੇ ਨਹੀਂ ਕਾਮਯਾਬ ਹੋਏ। ਔਰ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਮਾਡਲ ਸੀ, ਉਹ ਸਾਰੇ ਫੇਲ ਹੋਏ। ਉਹ ਫੇਲ ਹੋ ਕੇ ਉਹ ਸਾਰੇ ਜਿਹੜੇ ਆ ਪੰਜਾਬ 'ਚ ਲਿਆ ਰਹੇ ਨੇ। ਦੇਖੋ, ਕਿੱਡੇ ਨਿੰਦਣਯੋਗ ਗੱਲ ਹੈ ਕਿ ਪੰਜਾਬ ਦਾ ਪ੍ਰਭਾਰੀ ਆਮ ਆਦਮੀ ਪਾਰਟੀ ਨੇ ਕਿਹਨੂੰ ਬਣਾਇਆ? ਕਰਪਟ ਆਦਮੀ ਨੂੰ ਬਣਾਇਆ। ਔਰ ਜਿਹੜੇ ਬੰਦੇ ਨੇ ਇਹ ਕਿਹਾ ਸੀ ਵੀ ਮੈਂ ਸਕੂਲਾਂ ਦਾ ਮਾਡਲ ਬਹੁਤ ਵਧੀਆ ਬਣਾਤਾ, ਉਹ ਵੀ ਫੇਲ ਹੋਇਆ। ਉਹਦੇ ਤੋਂ ਬਾਅਦ ਜਿਹੜਾ ਸਤਿੰਦਰ ਜੈਨ ਜਿਹੜਾ ਜੇਲ੍ਹ ਕੱਟ ਕੇ ਆਇਆ, ਉਹਦਾ ਵੀ ਮਾਡਲ ਫੇਲ ਹੋਇਆ। ਹੁਣ ਜਿਹੜੇ ਕੇਜਰੀਵਾਲ ਨੇ, ਜਿਨ੍ਹਾਂ ਕਿਹਾ ਵੀ ਮੈਂ ਦਿੱਲੀ ਬਹੁਤ ਵਧੀਆ ਬਣਾਈ ਹੈ ਔਰ ਚਲਾਈ ਹੈ, ਉਹਦਾ ਮਾਡਲ ਵੀ ਫੇਲ ਹੋਇਆ। ਹੁਣ ਜਿਹੜਾ ਚੀਜ਼ ਰਿਜੈਕਟ ਹੋਈ ਦੀ ਹੋਈ ਹੈ, ਉਹ ਤਾਂ ਕਦੇ ਨਹੀਂ ਕੋਈ ਲੈਂਦਾ। ਹੁਣ ਰਿਜੈਕਟ ਚੀਜ਼ ਜਿਹੜੀ ਹੈ ਉਹ ਪੰਜਾਬ 'ਚ ਲਿਆ ਕੇ ਆਏ ਨੇ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਮੈਂ ਲੋਕਾਂ ਅੱਗੇ ਅਪੀਲ ਕਰਦਾ, ਪੱਚੀ ਵੀ ਲੱਗ ਗਈ ਹੈ ਤੇ ਅਗਲੀ ਛੱਬੀ ਵੀ ਲੱਗ ਜਾਣੀ ਹੈ ਤੇ ਸਤਾਈ ਵੀ ਲੱਗ ਜਾਣੀ। ਸਤਾਈ ਦੀ ਧਾਰਾ ਵੀ ਕੋਈ ਹੋਣੀ, ਉਹ ਸਾਡਾ ਭਰਾ ਦੱਸ ਸਕਦਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੀ ਧਾਰਾ ਹੁੰਦੀ ਹੈ ਉਹ ਸਤਾਈ। ਸੋ ਲੋਕਾਂ ਨੇ ਮਨ ਬਣਾ ਲਿਆ, ਬਹੁਤ ਦੁਖੀ, ਬਹੁਤ ਪਰੇਸ਼ਾਨ ਲੋਕੀ ਨੇ ਪੰਜਾਬ ਦੇ।
ਉਹ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਆਪੇ ਇਹਨਾਂ ਨੂੰ ਦੱਸ ਦੇਣਾ। ਮੇਰੇ ਵੱਲੋਂ ਸਾਰੀ ਜਨਤਾ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ ਇੱਕੋ ਪਾਰਟੀ ਹੈ ਦੇਸ਼ ਔਰ ਸੂਬੇ 'ਚ ਰਾਜ ਕਰ ਸਕਦੀ, ਉਹ ਕਾਂਗਰਸ ਪਾਰਟੀ ਹੈ, ਤੇ ਕਾਂਗਰਸ ਪਾਰਟੀ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਉਧਰ ਆ ਜਾ ਉਧਰ।